ਇੱਕ ਮਰੀ ਹੋਈ ਇਨਸਾਨੀਅਤ ਤੇ ਇੱਕ ਜਿਉਂਦਾ ਇਨਸਾਨ ਮਰਨ ਲਈ ਤੜਫ ਰਿਹਾ। ਇੱਕ ਹੱਡੀਆਂ ਦਾ ਪਿੰਜਰ ਤੇ ਸਾਹ ਕਿਵੇਂ ਖਿੱਚਵੇਂ ਖਿੱਚਵੇਂ ਲੈ ਰਿਹਾ ਤੇ ਇਹ ਮੰਦਿਰ ਦੇ ਬਾਹਰ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਆਖਰੀ ਸਾਹਾਂ ਤੇ ਹੀ ਆ ਬਾਪੂ, ਸੰਸਥਾ ਤੇ ਪਹੁੰਚੂ ਪਤਾ ਨਹੀਂ, ਨਹੀਂ ਪਹੁੰਚੂ, ਪਰ ਸਾਹ ਬਿਲਕੁਲ ਆਖਰੀ ਚੱਲ ਰਹੇ ਨੇ। ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ। ਅੱਜ ਰੱਬ ਦੇ ਘਰ ਦੇ ਬਾਹਰ ਇਨਸਾਨ ਤੜਫ ਤੜਫ ਕੇ ਮਰ ਜਾਂਦਾ, ਉਹਨੂੰ ਕੋਈ ਪੁੱਛਦਾ ਨਹੀਂ, ਕੋਈ ਚੱਕਦਾ ਨਹੀਂ।
ਮਾਤਾ ਦਾ ਮੰਦਿਰ ਆ ਜੀ, ਇਹਦੇ ਬਿਲਕੁਲ ਹੀ ਸਾਹਮਣੇ ਨਾ ਆ ਬਜ਼ੁਰਗ ਹੈਗਾ ਆ। ਦੇਖੋ ਜੀ ਵਿਚਾਰਾ, ਆਹ ਮੱਖੀਆਂ ਵਗੈਰਾ ਵੀ ਵਿਚਾਰੇ ਦੇ ਕਿੰਨੀਆਂ ਹੈਗੀਆਂ। ਦੇਖੋ, ਜੇ ਤੁਹਾਨੂੰ ਲੱਗਦਾ ਤੇ ਇਹਨਾਂ ਨੂੰ ਪਲੀਜ਼ ਲੈ ਜਾਓ, ਇਹਨਾਂ ਦੀ ਸੇਵਾ ਹੀ ਬਹੁਤ ਵੱਡੀ ਸੇਵਾ ਹੋ ਜੂਗੀ। ਇਹਨਾਂ ਨੂੰ ਠੀਕ ਕਰਕੇ ਜਿਵੇਂ ਮਰਜ਼ੀ ਸਾਹ ਆ ਰਹੇ ਨੇ, ਪਰ ਉਹਨਾਂ ਦੀ ਦੇਖੋ ਕਿੰਨਾ ਬੁਰਾ ਹਾਲ ਹੈ ਜੀ।
ਕੋਈ ਇਹਨੂੰ ਗੱਡੀ 'ਚ ਛੱਡ ਗਿਆ ਸਟੇਡੀਅਮ ਦੇ ਕੋਲ। ਇਹ ਬੜੀ ਮੁਸ਼ਕਲ ਨਾਲ ਇੱਥੇ ਪਹੁੰਚਿਆ। ਇਹ ਦੁਰਗਾ ਮਾਤਾ ਮੰਦਿਰ ਆ ਜਗਰਾਉਂ ਪੁਲ ਦੇ ਕੋਲ, ਬਿਲਕੁਲ ਉਹਦੇ ਸਾਹਮਣੇ ਪਿਆ ਹੋਇਆ ਹੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਦੁਰਗਾ ਮਾਤਾ ਦੇ ਮੰਦਿਰ ਦੇ ਬਾਹਰ ਖੜੇ ਆ ਜੀ। ਇੱਕ ਮਰੀ ਹੋਈ ਇਨਸਾਨੀਅਤ ਤੇ ਇੱਕ ਜਿਉਂਦਾ ਇਨਸਾਨ ਮਰਨ ਲਈ ਤੜਫ ਰਿਹਾ, ਉਹਦੀ ਤਸਵੀਰ ਦਿਖਾਉਣੇ ਆ ਤੁਹਾਨੂੰ। ਆ ਕੰਬਲ ਦੇ ਥੱਲੇ ਮੱਖੀਆਂ, ਮੱਖੀਆਂ ਦੇ ਥੱਲੇ ਇੱਕ ਬਜ਼ੁਰਗ ਪਿਆ। ਦੇਖੋ ਜੀ, ਆਖਰੀ ਸਾਹਾਂ ਤੇ, ਆਖਰੀ ਸਾਹਾਂ ਤੇ। ਬਾਪੂ, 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 ਏ ਬਾਪੂ, ਪਾਣੀ ਪਿਲਾਇਓ ਜੀ, ਪਾਣੀ ਲਿਆਇਓ ਚੱਕ ਕੇ ਗਲਾਸ, ਗੱਡੀ 'ਚ ਪੀ ਗਿਆ ਪਿੱਛੇ ਪਿੱਠ 'ਚ। ਦੇਖੋ ਜੀ, ਇੱਕ ਇੰਨੀ ਸਮੈਲ ਆਉਂਦੀ ਹੈ ਕੋਲੋਂ, ਮੂੰਹ ਚੋਂ ਸਾਰੇ ਰੇਸ਼ਾ ਹੀ ਰੇਸ਼ਾ ਬਾਹਰ ਨਿਕਲਿਆ ਹੋਇਆ। ਇੱਕ ਹੱਡੀਆਂ ਦਾ ਪਿੰਜਰ ਤੇ ਸਾਹ ਕਿਵੇਂ ਖਿੱਚਵੇਂ ਖਿੱਚਵੇਂ ਲੈ ਰਿਹਾ ਤੇ ਇਹ ਮੰਦਿਰ ਦੇ ਬਾਹਰ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ। ਇਹ ਬੇਨਾਮ ਬਜ਼ੁਰਗ। ਬਾਈ ਜੀ, ਇੱਕ ਮਿੰਟ ਆਇਓ ਜੀ, ਇੱਕ ਮਿੰਟ ਆਇਓ। ਇਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ ਕਰਦਾ। ਮਰ ਜੂਗਾ, ਕਮੇਟੀ ਵਾਲੇ ਆ ਕੇ ਲੈ ਜਾਣਗੇ ਚੱਕ ਕੇ ਡੈੱਡ ਬੋਡੀ, ਜਿਉਂਦੇ ਨੂੰ ਕੋਈ ਨਹੀਂ ਚੱਕਦਾ ਇੱਥੇ। ਆ ਸਾਹਮਣੇ ਹੀ ਸ਼੍ਰੀ ਡਰੱਗ ਦੁਰਗਾ ਮਾਤਾ ਹਸਪੀਟਲ ਆ। ਬਾਈ ਜੀ, ਇਹ ਕਦੋਂ ਦਾ ਪਿਆ ਇੱਥੇ ਜੀ ਬੰਦਾ?
ਇਹ ਮੇਰੇ ਪਰਸੋਂ ਦਾ, ਪਰਸੋਂ ਦਾ ਪਿਆ ਮੇਰੇ।
ਨਹੀਂ ਪਿਆ, ਪਰਸੋਂ ਦਾ ਪਿਆ ਹੈ। ਸਾਨੂੰ ਤਾਂ ਅੱਜ ਹੁਣ ਫੋਨ ਗਿਆ, ਕਿਸੇ ਨੇ ਵੀਡੀਓ ਭੇਜੀ ਜੀ।
ਹਾਂ, ਅੱਜ ਸਵੇਰੇ ਕੋਈ ਮੀਆਂ ਬੀਬੀ ਆਏ ਸੀ, ਪਤਾ ਨਹੀਂ ਕੌਣ ਸੀ ਵਿਚਾਰੇ, ਉਹਨਾਂ ਨੇ ਭੇਜੀ।
ਹਾਂ, ਉਹਨਾਂ ਨੇ ਸਾਨੂੰ ਵੀਡੀਓ ਭੇਜੀ ਜੀ।
ਪਰਸੋਂ ਦਾ ਪਿਆ ਜੀ, ਹਾਂ।
ਪਰਸੋਂ ਦਾ ਪਿਆ। ਪਹਿਚਾਣਦੇ ਕੋਈ ਹੈ, ਜਾਣਦੇ ਕੌਣ ਅੱਗੇ ਕਿੱਥੇ ਰਹਿੰਦਾ, ਕੋਈ ਮੰਗਤਾ ਮੁੰਗਤਾ ਸੀਗਾ?
ਨਹੀਂ, ਇਹ ਤਾਂ ਪਰਸੋਂ ਹੀ ਆਇਆ ਸੀ, ਪਤਾ ਨਹੀਂ ਉਦੋਂ ਚੱਲਦਾ ਫਿਰਦਾ ਹੀ ਆਇਆ ਸੀ। ਤੇ ਆ ਕੇ ਪਤਾ ਨਹੀਂ ਤਬੀਅਤ ਖਰਾਬ ਹੋ ਗਈ, ਫਿਰ ਲੇਟ ਗਿਆ, ਉੱਠਿਆ ਹੀ ਨਹੀਂ ਮੁੜ ਕੇ।
ਅੱਛਾ, ਮੁੜ ਕੇ ਨਹੀਂ ਉੱਠਿਆ।
ਆ ਪਰਸੋਂ ਦਾ ਮੈਂ ਅੱਧੇ ਕੰਬਲ ਲੈ ਕੇ ਪਿਆ ਬਸ।
ਠੀਕ, ਇਹ ਹਸਪੀਟਲ ਚੱਲਦਾ ਜੀ ਅੰਦਰ ਕੋ?
ਚੱਲਦਾ ਜੀ, ਚੱਲਦਾ।
ਅੱਛਾ, ਫਿਰ ਇਹ ਕਾਹਤੋਂ ਨਹੀਂ ਇਦਾਂ ਪੇਸ਼ੈਂਟ ਨੂੰ ਸਾਂਭਦੇ ਇਸ ਤਰ੍ਹਾਂ ਦੇ?
ਤੇ ਸਾਹਮਣੇ ਆ ਜੀ।
ਹਾਂ, ਦੁਬਾਰਾ ਪੇਸ਼ੈਂਟ ਨੂੰ ਕੋਈ ਨਹੀਂ ਦੇਖਦਾ ਜੀ।
ਇਹ ਤੁਸੀਂ ਲਵਾਰਿਸ ਨੂੰ, ਇਹ ਸਿਵਲ ਵਾਲੇ ਨਹੀਂ ਕੋਈ ਸਾਂਭਦੇ ਜੀ, ਚੱਕ ਕੇ ਉੱਥੇ ਸੁੱਟ ਦਿੰਦੇ ਆ, ਸਿਵਲ ਵਾਲੇ ਨਹੀਂ ਲੈ ਕੇ ਜਾਂਦੇ।
ਹੁਣ ਮਰੇ ਹੋਏ ਨੂੰ ਇਹਨੂੰ ਜਦੀ ਲੈ ਜਾਣਗੇ ਆ ਕੇ, ਹਨਾ?
ਮਰੇ ਹੋਏ ਨੂੰ ਤਾਂ ਲੈਣਗੇ ਰੇੜੇ 'ਚ ਪਾ ਕੇ।
ਮਰੇ ਹੋਏ ਨੂੰ ਤਾਂ ਆ ਕੇ ਲੈ ਜਾਂਦੇ ਜਦੀ।
ਲੱਗਦੇ ਨੇ ਤੇ ਖਰਚ ਹੁੰਦੇ।
ਹਾਂ, ਜਿਉਂਦੇ ਤੇ ਖਰਚ ਹੋਊਗਾ। ਬੜੀ ਦੁੱਖ ਦੀ ਗੱਲ ਹੈ ਜੀ ਵੀ ਬਿਲਕੁਲ ਹਸਪਤਾਲ ਦੇ ਬਾਹਰ ਬਾਪੂ ਪਿਆ ਵਾ। ਕੱਕ ਕੰਬਲ ਦੇ ਪਾਓ ਵਿਛਾ ਕੇ ਥੱਲੇ ਥੋੜਾ ਸਿੱਧਾ ਆਪਣਾ ਕੰਬਲ ਲਿਆ ਚੱਕ ਕੇ ਉੱਥੋਂ। ਇਨਸਾਨ ਦਾ ਕੋਈ ਵਜੂਦ ਨਹੀਂ ਜੀ ਇੱਥੇ। ਅਸੀਂ ਰੱਬ ਦੀ ਬਣਾਈ ਹੋਈ ਮੂਰਤ ਨੂੰ ਪੂਜਦੇ ਆ, ਪਰ ਰੱਬ ਦਾ ਬਣਾਇਆ ਹੋਇਆ ਇਹ ਇਨਸਾਨ ਜਿਹਨੂੰ ਅਸੀਂ ਦੁਤਕਾਰਦੇ ਆ। ਇੱਥੇ ਬੜੇ ਤਕੜੇ ਤਕੜੇ ਲੋਕ ਆਉਂਦੇ ਨੇ ਇਸ ਮੰਦਿਰ ਦੇ ਵਿੱਚ, ਅਰਬਾਂਪਤੀ ਕਰੋੜਾਂਪਤੀ ਲੋਕ ਆਉਂਦੇ ਨੇ, ਆਪਣੀਆਂ ਦੁਆਵਾਂ ਮੰਗਦੇ ਨੇ। ਇਸ ਇਨਸਾਨ ਨੂੰ ਕੋਈ ਨਹੀਂ ਪੁੱਛ ਰਿਹਾ ਵਿਚਾਰੇ ਨੂੰ। ਪਰ ਇੱਕ ਮਿੰਟ ਜੀ, ਕੱਪੜੇ ਪਾਏ ਨਹੀਂ ਹੋਏਗੇ, ਕੱਪੜੇ ਉਤਾਰੇ ਹੋਏ ਆ ਨਾ ਜਮੀ। ਆ ਲੈ ਲਓ, ਲੈ ਲਓ। ਆਖਰੀ ਸਾਹਾਂ ਤੇ ਹੀ ਆ ਬਾਪੂ। ਸੰਸਥਾ ਤੇ ਪਹੁੰਚੂ, ਪਤਾ ਨਹੀਂ ਨਹੀਂ ਪਹੁੰਚੂ, ਪਰ ਸਾਹ ਬਿਲਕੁਲ ਆਖਰੀ ਚੱਲ ਰਹੇ ਨੇ। ਚਲੋ ਜੀ ਚਲੋ, ਘੁਮਾਓ ਗੱਡੀ ਫਟਾਫਟ। ਦੇਖੋ ਆ ਕੇ ਜੀ ਕਿੰਨੀ ਸਲੋ ਸਾਹ ਚੱਲ ਰਹੇ, ਦੇਖੋ ਦੇਖੋ ਕਿੰਨੇ ਖਿੱਚਵੇਂ ਸਾਹ ਲੈ ਰਹੇ ਨੇ।
ਹਲੇ ਕੱਲ੍ਹ ਪਰਸੋਂ ਚੱਕਿਆ ਨਾ।
ਤੇ ਅਸੀਂ ਬਾਪੂ ਜੀ ਨੂੰ supneya da ghar ਮਨੁੱਖਤਾ ਦੀ ਸੇਵਾ ਹਸਪੀਟਲ 'ਚ ਲੈ ਕੇ ਚੱਲੇ ਆ।
ਪਏ ਸੀਗੇ।
ਇਹਨਾਂ ਦੀ ਜੇ ਤਾਂ ਵਧੀ ਹੋਈ ਤਾਂ ਮਹਾਰਾਜ ਨੇ ਕਿਰਪਾ ਕਰ ਦੇਣੀ ਹੈ ਜੀ। ਜੇ ਸਾਡੇ ਕਰਮਾਂ 'ਚ ਸੇਵਾ ਲਿਖੀ ਹੋਈ ਤਾਂ ਇਹਨਾਂ ਦੀ ਇਹ ਜਿਹੜੀ ਸਾਹਾਂ ਦੀ ਲੜੀ ਆ, ਇਹ ਹੋਰ ਅੱਗੇ ਵਧ ਜੂਗੀ, ਨਹੀਂ ਤਾਂ ਜੋ ਹੈ ਸੋ ਹੈ। ਜਿੰਨੀ ਕੁ ਵੀ ਸੇਵਾ ਕਰ ਸਕੇ ਅਸੀਂ ਜ਼ਰੂਰ ਕਰਾਂਗੇ ਕੋਸ਼ਿਸ਼। ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ, ਅੱਜ ਰੱਬ ਦੇ ਘਰ ਦੇ ਬਾਹਰ ਇਨਸਾਨ ਤੜਫ ਤੜਫ ਕੇ ਮਰ ਜਾਂਦਾ, ਉਹਨੂੰ ਕੋਈ ਪੁੱਛਦਾ ਨਹੀਂ, ਕੋਈ ਚੱਕਦਾ ਨਹੀਂ। ਉੱਥੇ ਉਹ ਲੋਕ ਆਉਂਦੇ ਨੇ ਮੱਥਾ ਟੇਕਣ ਜਿਹੜੇ ਆਪਣੇ ਆਪ ਨੂੰ ਸਮਾਜ ਦਾ ਇੱਕ ਮੇਨ ਹਿੱਸਾ ਸਮਝਦੇ ਆ, ਬਹੁਤ ਧਾਰਮਿਕ ਸਮਝਦੇ ਆ ਵੀ ਅਸੀਂ ਹਰ ਰੋਜ਼ ਮੰਦਿਰ ਜਾਂਦੇ ਆ, ਹਰ ਰੋਜ਼ ਗੁਰੂ ਘਰ ਜਾਂਦੇ ਆ, ਪਰ ਉਸੇ ਮੰਦਿਰ ਦੇ ਬਾਹਰ, ਗੁਰੂ ਘਰ ਦੇ ਬਾਹਰ ਪਿਆ ਹੋਇਆ ਇੱਕ ਰੱਬ ਦਾ ਬੰਦਾ ਸਾਨੂੰ ਦਿਖਾਈ ਨਹੀਂ ਦਿੰਦਾ। ਜੇ ਦਿਖਦਾ ਵੀ ਆ ਤਾਂ ਅਸੀਂ ਉਹਨੂੰ ਉਸ ਨਿਗਾਹ ਨਾਲ ਦੇਖਦੇ ਨਹੀਂ ਵੀ ਇਹਨੂੰ ਜ਼ਰੂਰਤ ਆ ਸਾਡੀ, ਅਸੀਂ ਇਹਦੀ ਮਦਦ ਕਰੀਏ। ਬਿਲਕੁਲ ਗੇਟ ਦੇ ਬਾਹਰ, ਮੰਦਿਰ ਦੇ ਤੇ ਹਸਪਤਾਲ ਦੇ ਗੇਟ ਦੇ ਬਾਹਰ ਪਿਆ ਇਹ ਸ਼ਖਸ 3 ਦਿਨਾਂ ਤੋਂ, ਜਿਹੜੇ ਨਾਲ ਦੀ ਦੁਕਾਨਾਂ ਵਾਲਿਆਂ ਨੇ ਦੱਸਿਆ ਸਾਹਮਣੇ ਉਹ ਜਗ੍ਹਾ ਤੇ 3 ਦਿਨਾਂ ਤੋਂ ਪਿਆ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ, ਨੰਗਾ ਹੀ ਪਿਆ। ਉਹਦੇ ਕੋਲੇ ਕੋਈ ਖਾਣ ਨੂੰ ਰੋਟੀਆਂ ਰੱਖ ਗਿਆ, ਜਿਹੜੇ ਕੋਲੋਂ ਸਾਹ ਲੈਣੇ ਵੀ ਮੁਸ਼ਕਲ ਹੋਏ ਪਏ ਆ, ਉਹ ਪਰੌਂਠੇ ਕਿੱਥੋਂ ਖਾ ਲੂ? ਆ ਕੋਲੇ ਪਰੌਂਠੇ ਪਏ ਆ, ਆ ਮੱਖੀਆਂ ਹੀ ਮੱਖੀਆਂ ਗੰਦ ਦੇ ਕੋਲੇ। ਆ ਕੰਬਲ ਦੇ ਗਿਆ ਕੋਈ, ਆ ਕੰਬਲ ਪਿਆ। ਕੁਛ ਹੈ ਤਾਂ ਨਹੀਂ, ਆਈਡੀ ਊਡੀ ਤਾਂ ਨਹੀਂ ਨਿਕਲੀ ਕੋਈ? ਕੱਲੀਆਂ ਰੋਟੀਆਂ ਹੀ ਆ, ਕੋਈ ਆਇਡੈਂਟੀਟੀ ਨਹੀਂ, ਕੌਣ ਆ, ਕਿੱਥੋਂ ਆਇਆ। 3 ਦਿਨ ਹੋ ਗਏ ਇੱਥੇ ਪਿਆ ਨੂੰ। ਇਹ ਸਾਹਮਣੇ ਦੁਕਾਨਦਾਰ ਵੀਰ ਨੇ ਇਹ ਕਲੀਅਰ ਕੀਤੀ ਗੱਲ ਵੀ 3 ਦਿਨ ਪਹਿਲਾਂ ਆਇਆ ਇੱਥੇ, 3 ਦਿਨਾਂ ਤੋਂ ਐਂ ਹੀ ਪਿਆ ਇੱਥੇ ਹੀ। ਇਸ ਤਰ੍ਹਾਂ ਫਿਰ ਸਾਡੇ ਪਰਿਵਾਰ 'ਚ ਜਦੋਂ ਇੰਨੀ ਕ੍ਰਿਟੀਕਲ ਕੰਡੀਸ਼ਨ 'ਚ ਅਸੀਂ ਕਿਸੇ ਨੂੰ ਲੈ ਕੇ ਆਉਂਦੇ ਆ ਜਾਂ ਲੈ ਕੇ ਜਾਂਦੇ ਆ, ਤਾਂ ਕਈ ਵਾਰ ਉਹ ਆਪਣੀ ਉਸ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਸਾਡੇ supneya da ghar ਜਾਂਦੇ ਸਾਰ ਜਾਂ ਜਾ ਕੇ ਅਕਾਲ ਚਲਾਣਾ ਕਰ ਜਾਂਦੇ ਨੇ, ਜਿਹਦੇ ਫਲਸਰੂਪ ਹੁਣ ਤੱਕ ਸੈਂਕੜੇ ਹੀ ਬਾਪੂ ਬਜ਼ੁਰਗਾਂ ਦੇ ਅੰਤਮ ਸੰਸਕਾਰ ਇਹਨਾਂ ਹੱਥਾਂ ਨਾਲ ਕਰ ਚੁੱਕੇ ਆ। ਤੇ ਇਹ ਅੱਜ ਜਿਹੜਾ ਬਜ਼ੁਰਗ ਨੂੰ ਲੈ ਕੇ ਗਏ ਆ, ਜਿਹਦਾ ਸਾਨੂੰ ਨਾਮ ਵੀ ਨਹੀਂ ਪਤਾ ਉਹ ਕੌਣ ਆ, ਇਹਨੂੰ ਤੰਦਰੁਸਤੀ ਬਖਸ਼ੇ waheguru, ਤਕੜਾ ਕਰਨ, ਠੀਕ ਹੋ ਕੇ ਆਪਣਾ ਨਾਮ ਐਡਰੈਸ ਦੱਸੇ ਉਹ, ਤੇ ਕੱਲ੍ਹ ਨੂੰ ਉਹਦੇ ਘਰ ਤੱਕ ਉਹਨੂੰ ਪਹੁੰਚਾਉਣ ਦੇ ਵਿੱਚ ਸਫਲ ਹੋਈਏ ਅਸੀਂ। ਕਰਿਓ ਅਰਦਾਸ। ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਸੜਕਾਂ ਤੇ ਰੁਲ ਰਹੀਆਂ, ਉਹ ਕੌਣ ਆ, ਕਿੱਥੋਂ ਆ, ਕੁਝ ਨਹੀਂ ਪਤਾ ਕਿਸੇ ਨੂੰ, ਪਰ ਉਹ ਇੱਕ ਇਨਸਾਨ ਆ, ਇਹ ਸਭ ਨੂੰ ਪਤਾ। ਬਸ ਇੰਨੀਆਂ ਕੁ ਸਾਡੀਆਂ ਬੇਨਤੀਆਂ ਜੀ। waheguru ਜੀ ਕਾ ਖਾਲਸਾ, waheguru ਜੀ।